Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਪੰਜ ਪੀਰਾਂ ਦੇ ਪੰਜ ਚਿਰਾਗਾਂ ਦਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ, ਜਿਹੜਾ ਕਿ ਬਹੁਤ ਹੀ ਜ਼ਬਰਦਸਤ ਢਾਲਾ ਆ। ਇਹ ਇਹਨੂੰ ਢਾਲਾ ਕਹਿ ਲਓ, ਹਾਜ਼ਰੀ ਕਹਿ ਲਓ, ਬੇਨਤੀ ਕਹਿ ਲਓ, ਜੋ ਕਹਿ ਲਓ, ਪਰ ਅਸੀਂ ਇਹਨੂੰ ਢਾਲਾ ਤਾਂ ਕਹਿੰਦੇ ਹਾਂ ਕਿ ਪੰਜ ਜਿਹੜੀਆਂ ਹਾਜ਼ਰੀਆਂ ਆ ਪੰਜਾਂ ਪੀਰਾਂ ਦੀਆਂ ਭਰੀਆਂ ਜਾਂਦੀਆਂ, ਉਹਦੇ ਵਿੱਚ ਕੀ ਕੀ ਆਪਾਂ ਵਰਤਦੇ ਹਾਂ। ਪੰਜ ਚਿਰਾਗਾਂ ਦੇ ਨਾਲ ਨਾਲ ਪੰਜ ਚਿਰਾਗਾਂ ਦੇ ਨਾਲ ਨਾਲ ਉਹਦੇ ਨਾਲ ਕਿਹੜੀਆਂ ਕਿਹੜੀਆਂ ਅਸੀਂ ਚੀਜ਼ਾਂ ਜਿਹੜੀਆਂ ਨਾਲ ਲੈ ਕੇ ਜਾਈਏ, ਜਿਨ੍ਹਾਂ ਦੇ ਨਾਲ ਪੰਜ ਪੀਰ ਸਾਡੇ 'ਤੇ ਰਹਿਮਤ ਕਰਨ, ਸਾਡੀ ਹਰ ਇੱਕ ਮੁਰਾਦ ਨੂੰ ਪੂਰੀ ਕਰਨ, ਸਾਡੇ ਕੋਈ ਵੀ ਵਿਗੜੇ ਕੰਮ ਹੈ ਸਾਰੇ ਪੂਰੇ ਕਰ ਦੇਣ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਸਾਡੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਪੰਜ ਪੀਰਾਂ ਦੀ ਹਾਜ਼ਰੀ ਬਾਰੇ, ਜਿਹੜੀ ਕਿ ਬਹੁਤ ਹੀ ਜ਼ਬਰਦਸਤ ਤੇ ਬਾਕਮਾਲ ਹਾਜ਼ਰੀ ਹੈ, ਜਿਨ੍ਹਾਂ ਦੇ ਨਾਲ ਜਿਸ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਇਸ ਹਾਜ਼ਰੀ ਨੂੰ ਕਿੱਦਾਂ ਭਰਿਆ ਜਾਂਦਾ ਹੈ। ਪੰਜ ਪੀਰਾਂ ਦੀ ਪੰਜ ਚਿਰਾਗਾਂ ਦੀ ਜਿਹੜੀ ਹਾਜ਼ਰੀ ਹੈ ਉਹ ਭਰਨੀ ਅਸੀਂ, ਉਹਨਾਂ ਦੇ ਨਾਲ ਨਾਲ ਅਸੀਂ ਪੰਜ ਚੌਂਕੀਆਂ ਜਿਹਨੂੰ ਕਹਿੰਦੇ ਨੇ, ਪੰਜ ਚੌਂਕੀਆਂ ਭਰਨੀਆਂ, ਪੰਜ ਚਿਰਾਗਾਂ ਦੀ ਚਿਰਾਗ ਰੋਸ਼ਨ ਕਰਨੇ ਆ ਪੀਰਾਂ ਦੇ, ਜਿਨ੍ਹਾਂ ਦੇ ਨਾਲ ਸਾਡੇ ਸਾਰੇ ਕੰਮ ਰਾਸ ਹੋ ਜਾਣਗੇ। ਤਾਂ ਦੋਸਤੋ, ਕੰਮਾਂ ਦੇ ਵਿੱਚੋਂ ਜੇ ਅਸੀਂ ਗੱਲ ਕਰੀਏ ਕਿ ਜੇ ਤੁਹਾਡਾ ਕੋਈ ਵੀ ਕੰਮ ਧੰਦਾ ਕਦੀ ਅੱਜ ਤੱਕ ਪੂਰਾ ਨਹੀਂ ਚੱਲ ਸਕਿਆ, ਜਿਹੜਾ ਕਿ ਅਧੂਰਾ ਰਹਿੰਦਾ ਹੋਵੇ, ਜਿਹੜੀ ਕਿ ਰੁਕਾ ਰੁਕਾਵਟ ਪੈਂਦੀ ਰਹੇ, ਕੋਈ ਤੁਸੀਂ ਕੰਮ ਖੋਲ੍ਹਦੇ ਹੋਵੋ ਉਹਦੇ ਵਿੱਚ ਬਾਰ-ਬਾਰ ਰੁਕਾਵਟ ਆਉਂਦੀ ਹੋਵੇ, ਤਾਂ ਤੁਸੀਂ ਪੰਜ ਪੀਰਾਂ ਦੀ ਜਿਹੜੀ ਹਾਜ਼ਰੀ ਹੈ ਭਰ ਸਕਦੇ ਹੋ। ਤੁਹਾਡੇ ਘਰ ਦੇ ਆਸ-ਪਾਸ ਜਾਂ ਘਰ ਤੋਂ ਜਾਂ ਪਿੰਡ ਦੇ ਵਿੱਚੋਂ ਜਾਂ ਕਿਸੇ ਤੁਹਾਡੇ ਸ਼ਹਿਰ ਦੇ ਵਿੱਚ ਪੰਜ ਪੀਰਾਂ ਦੀ ਦਰਬਾਰ ਤੁਸੀਂ ਦੇਖ ਲੈਣਾ। ਪੰਜ ਪੀਰਾਂ ਦਾ ਦਰਬਾਰ ਹੀ ਇੱਥੇ ਤੁਸੀਂ ਜਾਣਾ ਆ। ਪੰਜਾਂ ਪੀਰਾਂ ਦੇ ਦਰਬਾਰ 'ਚ ਹੀ ਇਹ ਹਾਜ਼ਰੀ ਭਰੀ ਜਾਣੀ ਹੈ, ਜਿਹਦੇ ਨਾਲ ਤੁਹਾਡੇ ਸਾਰੇ ਕੰਮ ਰਾਸ ਹੋਣੇ ਆ। ਤੁਸੀਂ ਪੰਜਾਂ ਪੀਰਾਂ ਦੀ ਹਾਜ਼ਰੀ ਭਰਨੀ ਆ। ਕਿਤੇ ਵੀ ਦਰਬਾਰ ਤੁਸੀਂ ਦੇਖ ਲੈਣਾ ਪੰਜਾਂ ਪੀਰਾਂ ਦਾ, ਜਿੱਥੇ ਵੀ ਦਰਬਾਰ ਹੈ ਪੰਜ ਪੀਰ ਸਰਕਾਰ ਦਾ, ਉਸ ਦਰਬਾਰ 'ਤੇ ਤੁਸੀਂ ਜਾ ਕੇ ਇਹ ਹਾਜ਼ਰੀ ਭਰਨੀ ਆ। ਤਾਂ ਦੋਸਤੋ, ਇਹ ਸੀਗਾ ਕਿ ਤੁਹਾਡਾ ਕੰਮ ਧੰਦਾ ਰੁਕਿਆ ਹੋਵੇ, ਨਹੀਂ ਚੱਲ ਸਕਿਆ ਹੋਵੇ, ਤਾਂ ਤੁਹਾਨੂੰ ਇਹ ਚੌਂਕੀ ਭਰਨੀ ਚਾਹੀਦੀ ਆ। ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ, ਵਿਦੇਸ਼ ਜਾਣਾ ਚਾਹੁੰਦੇ ਹੋਵੋ, ਤੁਹਾਡਾ ਕੰਮ ਰੁਕਿਆ ਹੋਵੇ ਵਿਦੇਸ਼ ਦੇ ਲਈ ਬਹੁਤ ਲੰਬੇ ਚਿਰ ਤੋਂ, ਸਾਲ ਦੋ ਸਾਲ, ਕਿੰਨੇ ਸਾਲਾਂ ਤੋਂ, ਤੁਸੀਂ ਇਹ ਜਿਹੜੀ ਪੰਜ ਪੀਰਾਂ ਦੀ ਜਿਹੜੀ ਹਾਜ਼ਰੀ ਹੈ ਤੁਸੀਂ ਭਰੋਗੇ, ਤੁਸੀਂ ਤੁਸੀਂ ਇਹ ਦੇਖ ਲੈਣਾ ਕਿ ਤੁਹਾਡੀ ਜਿਹੜੀ ਹਾਜ਼ਰੀ ਹੈ ਉਹ ਤੁਸੀਂ ਜਦੋਂ ਭਰਨੀ ਸ਼ੁਰੂ ਕੀਤੀ, ਥੋੜ੍ਹੇ ਦਿਨਾਂ ਦੇ ਵਿੱਚ ਹੀ, ਥੋੜ੍ਹੇ ਸਮੇਂ ਦੇ ਵਿੱਚ ਹੀ ਤੁਹਾਨੂੰ ਤੁਹਾਡਾ ਜਿਹੜਾ ਵਿਦੇਸ਼ ਦਾ ਜਿਹੜਾ ਕੰਮ ਹੈ ਪੂਰਾ ਹੋ ਜਾਏਗਾ। ਤੁਸੀਂ ਸਾਡੇ ਦਿੱਤੇ ਅਨੁਸਾਰ ਜਿਹੜੀ ਹਾਜ਼ਰੀ ਉਹ ਭਰ ਲੈਣਾ, ਤੁਹਾਡਾ ਕੰਮ ਉਸੇ ਸਮੇਂ ਰਾਸ ਕਰਨਗੇ ਸਰਕਾਰ।
ਪਰ ਸਾਡੇ ਦਿੱਤੇ ਹੋਏ ਰਸਤੇ ਦੇ ਉੱਤੇ ਤੁਸੀਂ ਚੱਲਣਾ ਆ। ਤੁਸੀਂ ਸਾਡੇ ਰਸਤੇ 'ਤੇ ਚੱਲੋਗੇ ਤਾਂ ਹੀ ਤੁਹਾਡਾ ਕੰਮ ਬਣਨਾ ਹੈ। ਤੁਸੀਂ ਜੇ ਕੋਈ ਵਿਦੇਸ਼ ਦੀ ਤੁਹਾਨੂੰ ਚਾਹਤ ਸੀ ਜਾਂ ਤੁਹਾਡਾ ਕੋਈ ਮੈਰਿਜ ਦਾ ਕੰਮ ਰੁਕਿਆ ਹੋਵੇ, ਵਿਆਹ ਨਾ ਹੁੰਦਾ ਹੋਵੇ, ਠੀਕ ਹੈ, ਜਾਂ ਕਿਸੇ ਦਾ ਵਿਆਹ ਮੈਰਿਜ ਨਾ ਹੁੰਦੀ ਹੋਵੇ, ਉਹ ਵੀ ਇਸ ਹਾਜ਼ਰੀ ਨੂੰ ਭਰ ਸਕਦਾ ਹੈ। ਜੇ ਕਿਸੇ ਦੇ ਔਲਾਦ ਨਾ ਹੁੰਦੀ ਹੋਵੇ, ਸਭ ਤੋਂ ਵੱਡੀ ਗੱਲ, ਜੇ ਕੋਈ ਔਲਾਦ ਦੇ ਸੁੱਖ ਤੋਂ ਵਾਂਝਾ ਬੈਠਾ ਆ ਤਾਂ ਪੰਜ ਪੀਰਾਂ ਦੀ ਸਰਕਾਰ ਦੀ ਜੇ ਹਾਜ਼ਰੀ ਭਰ ਲਵਿਆ ਤਾਂ ਉਹਦੇ ਘਰ ਦੇ ਵਿੱਚ ਪੁੱਤਰ ਦੀ ਦਾਤ ਬਖਸ਼ੇਂਗੇ ਸਰਕਾਰ। ਇਹ ਹਾਜ਼ਰੀ ਇੰਨੀ ਪਾਵਰਫੁੱਲ ਹੈ। ਜੇ ਤੁਸੀਂ ਸੱਚੇ ਦਿਲੋਂ ਇਸ ਹਾਜ਼ਰੀ ਨੂੰ ਭਰ ਕੇ ਇਸ ਕੀਤਾ ਤਾਂ ਤੁਹਾਡਾ ਜਿਹੜਾ ਕੰਮ ਹੈ ਰਾਸ ਪੂਰਾ ਹੋਏਗਾ ਹੀ ਹੋਏਗਾ, ਉਹਨੂੰ ਕੋਈ ਨਹੀਂ ਟਾਲ ਸਕਦਾ। ਤਾਂ ਦੋਸਤੋ, ਜੇ ਕੰਮ ਗਿਣਾਉਣ ਲੱਗ ਪਿਆ ਇਹਨਾਂ ਹਾਜ਼ਰੀਆਂ ਲਈ, ਤੁਹਾਡੀ ਕੋਈ ਵੀ ਕੰਮ ਹੈ, ਮਤਲਬ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੈ, ਤੁਸੀਂ ਇਹ ਆਪਣੀ ਹਾਜ਼ਰੀ ਭਰ ਕੇ ਸਰਕਾਰਾਂ ਅੱਗੇ ਬੇਨਤੀ ਲਾਣਾ ਤਾਂ ਤੁਹਾਡੀ ਜਿਹੜੀ ਇਹ ਹਾਜ਼ਰੀ ਹੈ ਕਬੂਲ ਹੋ ਜਾਏਗੀ, ਤੁਹਾਡੇ ਕੰਮ ਜਿਹੜੇ ਆ ਬਣਨ ਲੱਗ ਪੈਣਗੇ। ਤੁਸੀਂ ਇਸ ਹਾਜ਼ਰੀ ਨੂੰ ਜ਼ਰੂਰ ਭਰ ਕੇ ਦੇਖਿਓ। ਹੁਣ ਤੁਹਾਨੂੰ ਹਾਜ਼ਰੀ ਦੱਸਦੇ ਹਾਂ, ਤੁਸੀਂ ਹਾਜ਼ਰੀ ਕਿੱਦਾਂ ਭਰਨੀ ਹੈ। ਦੋਸਤੋ, ਜਿਸ ਤਰ੍ਹਾਂ ਤੁਸੀਂ ਤੁਹਾਨੂੰ ਦੱਸਿਆ ਕਿ ਪੰਜ ਪੀਰਾਂ ਦਾ ਦਰਬਾਰ ਤੁਹਾਡੇ ਘਰ ਦੇ ਆਸ-ਪਾਸ ਹੋਵੇ ਜਾਂ ਕਿਤੇ ਘਰ ਤੋਂ ਸ਼ਹਿਰ ਦੇ ਵਿੱਚ ਹੋਵੇ, ਪੰਜ ਸਰ ਪੰਜ ਪੀਰਾਂ ਸਰਕਾਰ ਦਾ ਤੁਸੀਂ ਦਰਬਾਰ ਦੇਖ ਲੈਣਾ, ਠੀਕ ਹੈ ਜੀ। ਤੁਸੀਂ ਵੀਰਵਾਰ ਵਾਲੇ ਦਿਨ, ਕਿਸੇ ਵੀਰਵਾਰ ਤੋਂ ਇਸ ਪ੍ਰਯੋਗ ਨੂੰ ਸ਼ੁਰੂ ਕਰਨਾ ਹੈ। ਵੀਰਵਾਰ ਵਾਲੇ ਦਿਨ ਇਹ ਹਾਜ਼ਰੀ ਤੁਸੀਂ ਭਰਨੀ ਆ। ਤੁਸੀਂ ਘਰੋਂ ਇੱਕ ਚਿਰਾਗ ਲੈ ਕੇ ਜਾਣਾ ਆ, ਮਿੱਟੀ ਦਾ ਦੀਵਾ ਜਿਹੜਾ ਆਪਾਂ ਕਹਿੰਦੇ ਆ, ਉਹਦੇ ਵਿੱਚ ਤੁਸੀਂ ਬੱਤੀ ਪਾ ਲੈਣੀ ਆ, ਇੱਕ ਬੱਤੀ, ਅਤੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਨਾਲ ਲੈ ਕੇ ਜਾਣਾ ਆ, ਠੀਕ ਹੈ ਜੀ। ਪੰਜ ਦਸ ਰੁਪਏ ਦਾ ਤੁਸੀਂ ਤੇਲ ਲੈ ਲੈਣਾ। ਤੁਸੀਂ ਜਾ ਕੇ ਪਹਿਲਾਂ ਜਿਹੜਾ ਤੇਲ ਹੈ, ਜਿੱਥੇ ਚਿਰਾਗ ਪੀਰਾਂ ਦੇ ਚਿਰਾਗ ਚੱਲਦੇ ਹੋਣਗੇ, ਉੱਥੇ ਤੁਸੀਂ ਜਾ ਕੇ ਆਪਣਾ ਇਹ ਚਿਰਾਗ ਰੌਸ਼ਨ ਕਰ ਦੇਣਾ, ਠੀਕ ਹੈ। ਬਾਕੀ ਜਿਹੜੇ ਚਿਰਾਗ ਜਲਦੇ ਹੋਣਗੇ ਉੱਥੇ ਤੁਸੀਂ ਉਹ ਤੇਲ ਪਾ ਦੇਣਾ ਅਤੇ ਨਾਲ ਤੁਸੀਂ ਇਹ ਹਾਜ਼ਰੀ ਭਰ ਦੇਣੀ, ਆਪਣਾ ਚਿਰਾਗ ਲਗਾ ਦੇਣਾ। ਜਦੋਂ ਤੁਸੀਂ ਚਿਰਾਗ ਲਗਾਓਗੇ ਉੱਥੇ ਬੇਨਤੀ ਲਗਾਉਣਾ ਸਰਕਾਰ ਨੂੰ ਕਿ ਸਰਕਾਰ, ਅਸੀਂ ਇਸੇ ਤਰ੍ਹਾਂ ਤੁਹਾਡੇ ਦਰਬਾਰ ਦੇ ਉੱਤੇ ਪੰਜ ਵੀਰਵਾਰ ਅਸੀਂ ਆਪਣੀ ਹਾਜ਼ਰੀ ਭਰਾਂਗੇ, ਚਿਰਾਗ ਰੌਸ਼ਨ ਕਰਾਂਗੇ, ਸਾਡੇ ਆਹ ਕੰਮ ਨੂੰ ਪੂਰਾ ਤੁਸੀਂ ਕਰ ਦਿਓ ਸਰਕਾਰ। ਅਸੀਂ ਤੁਹਾਡੇ ਦਰ ਦੇ ਉੱਤੇ ਮੂੰਹੋਂ ਮੰਗੀਆਂ ਮੁਰਾਦਾਂ ਲੈ ਕੇ ਜਾਈਏ ਔਰ ਤੁਹਾਡੇ ਦਰ 'ਤੇ ਖੁਸ਼ੀਆਂ ਖੇੜਿਆਂ ਦੇ ਨਾਲ ਅਸੀਂ ਦੁਬਾਰਾ ਵੀ ਅਸੀਂ ਆਉਂਦੇ ਰਹੀਏ। ਤੁਸੀਂ ਥੋੜ੍ਹੇ ਜਿਹੇ ਮਿੱਠੇ ਚਾਵਲ ਬਣਾ ਲੈਣੇ ਆ ਪਹਿਲੇ ਵੀਰਵਾਰ, ਅਤੇ ਨਾਲ ਚਿਰਾਗ ਦੇ ਨਾਲ ਤੁਸੀਂ ਥੋੜ੍ਹੇ ਜਿਹੇ ਨਿਆਜ਼ ਬਣਾ ਕੇ ਪੰਜਾਂ ਪੀਰਾਂ ਦੇ ਨਾਂ ਦੀ, ਸਰਕਾਰਾਂ ਦੇ ਨਾਂ ਦੀ ਤੁਸੀਂ ਨਿਆਜ਼ ਦਾ ਭੋਗ ਲਗਵਾ ਦੇਣਾ ਉੱਥੇ ਦਰਬਾਰ 'ਚ ਜਾ ਕੇ, ਠੀਕ ਹੈ ਜੀ। ਚੱਦਰ ਅਗਰ ਤੁਸੀਂ ਚਾਹੋ ਤੁਸੀਂ ਲੈ ਕੇ ਜਾ ਸਕਦੇ ਹੋ, ਚੱਦਰ ਦੀ ਕੋਈ ਨਹੀਂ ਹੈਗੀ ਵੀ ਤੁਸੀਂ ਚੱਦਰ ਲੈ ਕੇ ਜਾਣੀ ਆ, ਠੀਕ ਹੈ। ਜਿਹੜੀ ਜਿਹੜਾ ਪ੍ਰਸ਼ਾਦ ਹੈ ਤੁਸੀਂ ਨਿਆਜ਼ ਅਤੇ ਸਰ੍ਹੋਂ ਦੇ ਤੇਲ ਦਾ ਦੀਵਾ ਜਿਹੜਾ ਨਾਲ ਲੈ ਕੇ ਜਾਣਾ ਅਤੇ ਪੰਜ ਅਗਰਬੱਤੀਆਂ ਜ਼ਰੂਰ ਲੈ ਕੇ ਜਾਣੀਆਂ। ਪੰਜ ਅਗਰਬੱਤੀਆਂ ਜਦੋਂ ਤੁਸੀਂ ਚੜ੍ਹਾ ਕੇ ਦਰਬਾਰ 'ਤੇ ਬੇਨਤੀ ਕਰ ਦਿੱਤੀ ਸਰਕਾਰਾਂ ਨੂੰ ਤਾਂ ਤੁਹਾਡੀ ਕਬੂਲ ਹੋ ਜਾਣੀ ਆ। ਉਸ ਤੋਂ ਬਾਅਦ ਜਦੋਂ ਵੀ ਤੁਹਾਡਾ ਕੰਮ ਹੁੰਦਾ, ਮੰਨ ਲਓ ਤੁਸੀਂ ਪੰਜ ਵੀਰਵਾਰ ਸੁੱਖਣਾ ਸੁੱਖ ਕੇ ਪੰਜ ਹਾਜ਼ਰੀਆਂ, ਪੰਜ ਚਿਰਾਗਾਂ ਦੀਆਂ ਪੰਜ ਹਾਜ਼ਰੀਆਂ ਭਰ ਲਈਆਂ, ਤੁਹਾਡਾ ਕੰਮ ਪੂਰਾ ਹੋ ਗਿਆ, ਤੁਸੀਂ ਉਸ ਐਂਡਲੇ ਵੀਰਵਾਰ ਦੇ ਵਿੱਚ ਫਿਰ ਤੁਸੀਂ ਚਿਰਾਗ ਨਹੀਂ ਲੈ ਕੇ ਜਾਣਾ, ਫਿਰ ਤੁਸੀਂ ਨਿਆਜ਼ ਬਣਾ ਲੈਣੀ ਆ, ਪੰਜਾਂ ਪੀਰਾਂ ਦੇ ਨਾਂ ਦੀ ਇੱਕ ਚਾਦਰ ਤਿਆਰ ਕਰ ਲੈਣੀ ਆ, ਚਾਦਰ ਬਣਾ ਲੈਣੀ ਆ, ਜਾਂ ਚਾਦਰ ਬਾਜ਼ਾਰੋਂ ਮਿਲ ਜਾਂਦੀ ਉਹ ਲੈ ਲੈਣਾ ਪੰਜਾਂ ਪੀਰਾਂ ਨੂੰ, ਅਤੇ ਨਾਲ ਨਿਆਜ਼ ਅਤੇ ਪੰਜ ਅਗਰਬੱਤੀਆਂ ਅਤੇ ਪੰਜ ਗੁਲਾਬ ਦੇ ਫੁੱਲ ਭੇਟ ਕਰਕੇ ਆਉਣਾ ਸਰਕਾਰਾਂ ਦਾ, ਜਦੋਂ ਤੁਹਾਡਾ ਕੰਮ ਪੂਰਾ ਹੋ ਗਿਆ। ਤਾਂ ਦੋਸਤੋ, ਇਹੀ ਜਿਹੜੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।